ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ, ਕਿਤੋਂ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਚੋ ਕੇ ਫਿਰ ਖਰੀਦਦਾਰੀ ਕਰਿਆ ਕਰੋ। ਜੇ ਕੋਈ ਦੂਰ ਬੈਠਾ ਹੈ, ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ, ਕੋਈ ਵੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ ਤੇ ਗੱਭਣ ਪਸ਼ੂ ਤਿੱਪ ਕੇ ਵਰਾ ਕੇ ਖੜੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਸੱਜਣੋ। ਪਹੁੰਚੇ ਆ ਪਿੰਡ ਅਮੀਸ਼ਾ, ਨੇੜੇ ਬਿਲਕੁਲ ਰਹੇਗਾ ਖਾਲੜਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਸੀਲ ਵੀ ਪੱਟੀ ਆ ਗਈ ਇਹਨੂੰ। ਭਾਊ ਲਖਵਿੰਦਰ ਸਿੰਘ ਲੱਖੇ ਕੋਲ ਪਹੁੰਚੇ ਆ। ਤਿੰਨ ਮੱਝਾਂ, ਇੱਕ ਵੈੜ ਤੇ ਇੱਕ ਝੋਟੀ ਸੱਜਣੋ, ਚਾਰ ਪੰਜ ਪਸ਼ੂ ਆ ਤੁਹਾਡੇ ਸਾਹਮਣੇ, ਡਿਟੇਲ ਕਰਦੇ ਆ ਸਾਂਝੀ। ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਲਾਤੀਆਂ ਰੌਣਕਾਂ?
ਲਾਤੀਆਂ ਲਾਤੀਆਂ ਜੀ।
ਚਲੋ ਸ਼ੁਕਰ ਹੈ ਮਹਾਰਾਜ ਦਾ, ਸ਼ੁਕਰ ਹੈ ਜੀ, ਸ਼ੁਕਰ ਹੈ।
ਹਾਂਜੀ ਹਾਂਜੀ, ਬਹੁਤ ਕਿਰਪਾ ਗੁਰੂ ਰਾਮਦਾਸ ਦੀ। ਹਾਂਜੀ।
ਐਡਰੈਸ ਕਰਾ ਨੋਟ ਭਾਊ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, 8699857375।
ਜੀ। ਮੋਬਾਈਲ ਨੰਬਰ ਜੀ। ਠੀਕ ਆ, ਇਹ ਤੋਂ ਮੈਂ ਤੋਂ ਸ਼ੁਰੂਆਤ ਕਰੀਏ।
ਹਾਂਜੀ, ਮੈਂ ਤਾਂ ਜੀ ਸੂਈ ਹੈ ਜੀ, ਉੱਚੇ ਬੱਚੇ ਦੀ।
ਸੂਈ ਆ ਹਨਾ, ਉੱਚੇ ਬੱਚੇ ਦੀ ਆ ਗਈ।
ਹਾਂਜੀ ਹਾਂਜੀ, ਦੁੱਧ 6 ਕਿਲੋ।
ਦੁੱਧ ਕਿੰਨਾ ਭਾਊ ਜੀ? 6 ਕਿਲੋ।
ਹਾਂਜੀ,
ਠੀਕ ਆ। ਲਓ ਸੱਜਣੋ, ਲੇਵਾ ਲੂਆ ਬਹੁਤ ਸੋਹਣਾ ਕਰਮ ਵਾਲੀ।
ਮਗਰ ਕੱਟਾ ਜੀ।
ਕੱਟਾ ਖੋਲ ਦੋ, ਤੋਰਾ ਕਰਵਾਓ ਚੈੱਕ। ਸੂਆ ਦੂਜਾ ਹੀ ਲੱਗਦੀ ਹੈ, ਹੈਂ।
ਹਾਂਜੀ, ਦੂਜੇ ਸੂਏ।
ਲਓ ਜੀ, ਲਾਇਓ ਜੀ, ਤੋਰਾ ਤਾਰਾ ਬਿਲਕੁਲ ਓਕੇ ਹੈ।
ਹਾਂਜੀ ਹਾਂਜੀ,
ਤੇ ਰੇਟ ਦਿੰਦਾ ਜੀ
50,000 ਦੀ ਦੇ ਦਈਏ ਸੰਧੂ ਸਾਹਿਬ,
ਜੈਸਨ ਹੋਈ ਆ
ਦੋ ਛੱਡ ਦਾਂਗੇ, 48 ਆ।
48। ਠੀਕ। ਦੂਜੇ ਨੰਬਰ ਤੇ ਦੂਜਾ ਸੂਆ,
ਹਾਂਜੀ, ਦੂਜੇ ਸੂਏ ਉਹ ਪਹਿਲਾਂ ਨਾਕੀ, ਆਪਾਂ ਦੂਜੇ ਗਿਣੀਏ।
ਦੂਜੇ ਗਿਣੀਏ ਹਨਾ।
ਹਾਂਜੀ, ਮਗਰ ਕੱਟਾ ਜੀ।
ਮਗਰ ਕਟਾ ਤੋਰਿਓ। ਦੁੱਧ ਕਿੰਨਾ?
ਦੁੱਧ ਜੀ 9 ਕਿਲੋ।
9 ਕਿਲੋ ਆ ਗਿਆ।
ਹਾਂਜੀ ਹਾਂਜੀ,
ਠੀਕ ਆ। ਲਓ ਸੱਜਣੋ, 9 ਕਿਲੋ ਦੁੱਧ ਜੇ, ਸੂਆ ਦੂਜਾ, ਮਗਰ ਕਟਾ। ਤੇ ਮੈਂਹ ਵੀ ਚੰਗੀ ਆ ਝੋਟੀ, ਬਿਲਕੁਲ ਗੋਲ ਸਿੰਗ ਨਿੱਕਾ ਤੇ ਥਣ ਥੁਣ ਬਹੁਤ ਚੰਗਾ ਲੱਗਾ ਸੱਜਣੋ, ਵੇਖ ਸਕਦੇ। ਲੈ ਆਓ ਜੀ, ਘੁਮਾ ਲਿਓ।
ਤੇ ਇਹਦਾ ਰੇਟ ਜੀ?
ਇੱਕ ਹੀ ਆ ਜੀ, 65,000 ਰੁਪਇਆ, 200 ਰੁਪਇਆ ਛੋਟ।
65,000 ਚੋਂ 200 ਛੋਟ ਕਰਨੀ ਸਿਰਫ।
ਛੋਟ। ਹਾਂਜੀ, 64,000 ਵਾਲਾ ਵੀਰ ਫੋਨ ਨਾ ਕਰੇ, 200 ਰੁਪਇਆ ਛੋਟ ਹੈ।
ਠੀਕ ਠੀਕ ਆ। ਅੱਗੇ ਆ ਗਈ ਸੂਈ ਸਵਾਈ ਫੇਰ ਨੀਲੀ ਵਾਲੀ ਕੱਟੀ, ਹੈਨਾ?
ਹਾਂਜੀ, ਨੀਲੀ ਦੀ ਕੱਟੀ ਜੀ।
ਨੀਲੀ ਦੀ ਕੱਟੀ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਕੁ?
8 ਕਿਲੋ ਜੀ।
8 ਕਿਲੋ।
ਹਾਂਜੀ।
ਠੀਕ ਆ। ਲਓ ਜੀ।
ਇਹ ਸੰਧੂ ਸਾਹਿਬ ਹੁਣ ਇਹ ਪਸਮਾਈ ਆ, ਵੇਚੀ ਮੈਂ ਵੀਰਾਂ ਨੂੰ।
ਹਾਂ, ਠੀਕ ਆ। ਕੱਟੀ ਨਾ ਟੇਢੇ ਕੱਟ ਦੀ, ਟੇਢੇ ਕੱਟ ਵਾਲੀ ਕੱਟੀ ਸੱਜਣੋ, ਕੱਟੀ ਬਹੁਤ ਪਿਆਰੀ ਪਾਈ ਆ।
ਟੇਢੇ ਕੱਟ ਦੀ। ਹਾਂਜੀ। ਅਰੇ ਕਰਮਾਲੀ।
ਠੀਕ ਹੈ ਜੀ। ਲਓ ਜੀ, ਆ ਇਹਦੇ ਉਹ ਕੱਟੀ ਜੇ ਟੇਢੇ ਕੱਟ ਦੀ ਸੱਜਣੋ, ਕੱਟੀ ਬਹੁਤ ਪਿਆਰੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਰੇਟ?
60,000 ਦੀ ਦੇ ਦਈਏ ਸੰਧੂ।
ਜਾਇਜ਼ ਆਪੇ ਕਰਕੇ ਦੇ ਦੇ।
2000 ਛੱਡ ਦੀ।
ਠੀਕ ਹੈ, 58,000 ਦੀ।
58,000।
ਠੀਕ ਹੈ, ਠੀਕ ਹੈ।
ਹਾਂਜੀ।
ਅੱਗੇ ਆ ਗਈ ਗਾਂ ਹੈਂ।
ਹਾਂਜੀ, ਅੱਗੇ ਇੱਕ ਗਊ ਆ ਗਈ। ਇਹਦਾ ਬੱਚਾ ਹੈ ਨਹੀਂ ਜੀ, ਸੂਈ ਤਾਜ਼ੀ ਹੈ, ਬੱਚਾ ਹੈ।
ਠੀਕ ਠੀਕ ਆ। ਦੁੱਧ ਕਿੰਨਾ ਜੀ?
ਦੁੱਧ 11-12 ਕਿਲੋ ਜੀ।
ਠੀਕ ਹੈ।
ਹਾਂਜੀ
ਚੰਗਾ ਸੋਹਣਾ ਬ੍ਰੈਡ ਬਣਾਈ ਫਿਰਦੀ ਹੈ।
ਹਾਂਜੀ ਹਾਂਜੀ, ਬਣਦੀ ਬੜੀ ਹੈ ਜੀ।
ਦੁੱਧ ਸੱਜਣੋ 10-11 ਕਿਲੋ ਨੇ ਦੱਸਦੇ ਬਾਈ ਹੋਣੀ, ਬਾਕੀ ਕ੍ਰੋਸ ਅੰਗ ਦੇ ਵਿੱਚ ਆਉਂਦੀ ਆ। ਥਾਣ ਘਮਾਇਓ ਤੇ ਕਰਾ ਵਿਖਾ ਦਈਏ ਨੇੜ ਤੋਂ। ਠੀਕ ਹੈ। ਲੋ ਜੀ, ਥਾਣ ਚੰਗਾ ਲੱਗਾ ਜੇ, ਮੂਹਰ ਤੋਂ ਵੇਖ ਸਕਦੇ ਜੀ। ਬਾਕੀ ਵੈੜ ਪਾਣੀ ਆ। ਇਹਦਾ ਬਾਈ ਜੀ ਰੇਟ?
ਇਹਦਾ ਹਾਂ ਨਾ 25,200 ਰੁਪਇਆ ਛੋੜ, 200 ਰੁਪਇਆ ਛੋੜ।
25,000 ਚੋਂ 200 ਰੁਪਈਆ ਛੋਟ।
ਹਾਂਜੀ
ਠੀਕ ਆ। ਅੱਗੇ ਆ ਗਈ ਕੱਟੀ ਆ ਨਾ, ਮੂੰਹ ਤੋਂ ਖੀਰੀ ਤੇ ਦੋਂਦੀ, ਦੋ ਦੰਦ ਹੋਣੀ ਹਨਾ।
ਹਾਂਜੀ, ਕੱਟੀ। ਇਹ ਦੋਂਦੀ ਹੈ ਜੀ, ਦੋ ਦੰਦ।
ਠੀਕ ਆ। ਲਓ ਸੱਜਣੋ, ਮੂੰਹ ਤੋਂ ਦੋ ਦੰਦ ਆ।
ਹਾਂਜੀ,
ਰਹਿੰਦੇ ਇੱਥੇ ਹੀ।
ਨਹੀਂ, ਚਲੋ ਵਿਖਾ ਲੈਂਦੇ।
ਖੋਲਣੀ ਨਹੀਂ ਛੇਤੀ।
ਨਹੀਂ, ਖੋਲ ਗਈ।
ਹਾਂ
ਕੱਟੀ ਬਹੁਤ ਸੋਹਣੀ ਆ ਨਾ, ਬਿਲਕੁਲ।
ਹਾਂਜੀ ਹਾਂਜੀ, ਜਵਾਨ ਬੜੀ ਹੈ ਜੀ।
ਹਾਂ, ਜਵਾਨ ਜੂਣ ਆ ਤੇ ਕਾਲੀ ਸ਼ਾਹ ਹੈ।
ਹਾਂਜੀ,
ਤੇ ਕਿੰਨੇ ਕੁ ਦੀ ਬਾਈ ਜੀ ਦੇ ਦੇਣੀ ਆ?
ਇਹ ਵੀ 25,000 ਦੀ।
25,000 ਦੀ।
ਹਾਂਜੀ।
ਲਓ ਸੱਜਣੋ, ਇਹ ਵੀ 25 ਦੀ ਖਰੀਦਦਾਰੀ ਕਰਿਓ, ਪਿੰਡ ਅਮੀਸ਼ਾ। ਸਤਿ ਸ਼੍ਰੀ ਅਕਾਲ ਜੀ।